ਆਪਣੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਸਰਦਾਰ ਦਿਲਬਾਗ ਸਿੰਘ ਗਿੱਲ, ਭਾਈ ਅੰਮ੍ਰਿਤਪਾਲ ਸਿੰਘ ਜੋ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਪਣੀ ਆਜ਼ਾਦ ਚੋਣ ਲੜ ਲੜ ਰਹੇ ਆ, ਤੇ ਸਰਦਾਰ ਹਰਪਾਲ ਸਿੰਘ ਬਲੇਰ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ, ਜਿਨ੍ਹਾਂ ਨੇ ਆਪਣਾ ਨਾਮ ਵਾਪਸ ਲਿਆ, ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰ ਸਕਦੇ ਹਾਂ। ਤੇ ਆਪਣੇ ਨਾਲ ਸਰਦਾਰ ਦਿਲਬਾਗ ਸਿੰਘ ਗਿੱਲ। ਹਾਂਜੀ ਸਰਦਾਰ ਸਾਹਿਬ, ਤੁਸੀਂ ਆਪਣਾ ਦੱਸੋ ਜੀ।
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ JOHAL LAHORIYA TV ਸਰਦਾਰ ਕੁਲਵਿੰਦਰ ਸਿੰਘ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਕਿ ਤੁਸੀਂ ਇੱਥੇ ਮੇਰੇ ਘਰ ਆਏ ਜੀ ਤੇ ਆਪਣੀ ਕੋਈ ਮੁੱਦਿਆਂ ਦੀ ਗੱਲਬਾਤ ਕਰਨ ਵਾਸਤੇ ਤੁਸੀਂ ਪਹੁੰਚ ਕੀਤੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਹਾਂਜੀ।
ਤੇ ਸਰਦਾਰ ਸਾਹਿਬ, ਜਿਸ ਤਰ੍ਹਾਂ ਆਪਾਂ ਸੁਣਦੇ ਹਾਂ ਕਿ ਵਿਰਸਾ ਸਿੰਘ ਵਲਟੋਹੀਆ, ਉਹਨੂੰ ਆਪਾਂ ਕੀ ਦੇ ਸਕ ਦੇਖ ਸਕਦੇ ਹਾਂ ਕਿਸ ਨਜ਼ਰੀਏ ਦੇ ਨਾਲ ਕਿ ਸਰਕਾਰ ਆਪਣੇ ਨਾਲ ਆ ਕਿ ਜਾਂ ਸਰਕਾਰ ਆਪਣੇ ਵਿਰੁੱਧ ਆ?
ਵੇਖੋ ਜੀ, ਜਿਹੜਾ ਇਲੈਕਸ਼ਨ ਦਾ ਕੰਮ ਆ, ਵੋਟਾਂ ਦਾ ਕੰਮ ਆ, ਸਰਦਾਰ ਕੁਲਵਿੰਦਰ ਸਿੰਘ ਜੀ, ਉਹ ਤੇ ਹੈਗਾ ਵੀ ਕੋਈ ਵੀ ਕਿਸੇ ਪਾਰਟੀ ਵੱਲੋਂ ਕਿਸੇ ਸਮੇਂ ਵੀ ਇਲੈਕਸ਼ਨ ਜਿਹੜੀ ਆ ਉਹ ਜਦੋਂ ਇਲੈਕਸ਼ਨਾਂ ਦਾ ਦੌਰ ਹੁੰਦਾ ਉਹ ਲੜ ਸਕਦਾ ਆ, ਕਿਸੇ ਪਾਰਟੀ ਵੱਲੋਂ ਲੜ ਸਕਦਾ, ਆਜ਼ਾਦ ਲੜ ਸਕਦਾ ਆ। ਪਰ ਜਿਹੜੀਆਂ ਇਹ ਪਾਰਟੀਆਂ ਵਾ, ਜੇ ਵੇਖਿਆ ਜਾਵੇ ਜਿਹਨੂੰ ਸ਼੍ਰੋਮਣੀ ਅਕਾਲੀ ਦਲ ਜਿਹਦਾ ਵਲਟੋਹਾ ਸਾਹਿਬ ਇੱਥੇ ਹਲਕਾ ਖਡੂਰ ਸਾਹਿਬ ਵਿੱਚ ਖੜ੍ਹੇ ਨੇ, ਮੈਂ ਆਪਣੇ ਤੌਰ ਦੇ ਵਿੱਚ ਮੇਰੀ ਤਕਰੀਬਨ ਸੱਠ ਸਾਲ ਹੋ ਚੱਲੀ ਆ, ਮੈਂ ਤੇ ਇਹਨਾਂ ਦੇ ਵਿੱਚ ਅਕਾਲੀਆਂ ਵਾਲਾ ਕੋਈ ਅੱਜ ਤੱਕ ਜਿਹੜਾ ਉਹ ਕਿਣਕਾ ਨਹੀਂ ਦਿਸਿਆ। ਅਕਾਲੀ ਜ਼ਰੂਰ ਇਹਦੇ ਨਾਲ ਕੌਮ ਦਾ ਨੁਕਸਾਨ ਕਰਵਾਇਆ ਹੈ, ਕੌਮ ਨੂੰ ਹਰ ਪਾਸੋਂ ਧੋਖੇ ਦਿੱਤਾ, ਸ੍ਰੀ ਅਕਾਲ ਸਾਹਿਬ ਨੂੰ ਨਜਾਇਜ਼ ਵਰਤਿਆ, ਸ਼੍ਰੋਮਣੀ ਅਕਾਲੀ ਦਲ ਨੂੰ, ਸ਼੍ਰੋਮਣੀ ਕਮੇਟੀ ਨੂੰ ਨਜਾਇਜ਼ ਵਰਤਿਆ ਆ। ਫਿਰ ਆਪਣਾ ਇਹ ਜਿਹੜੇ ਸਿੱਖੀ ਮੁੱਦੇ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਇਹਨਾਂ ਦੇ ਰਾਜ ਦੇ ਵਿੱਚ ਹੋ ਗਈਆਂ, ਸਿੱਖ ਕੌਮ ਦੀਆਂ ਭਾਵਨਾਵਾਂ ਨਾਲ ਖਿਲਵਾੜ ਇਹਨਾਂ ਦੇ ਰਾਜ ਦੇ ਵਿੱਚ ਹੁੰਦਾ ਰਿਹਾ, ਸਾਡੇ ਅਨੇਕਾਂ ਸਿੰਘ ਜਿਹੜੇ ਆ ਉਹ ਮਾਰ ਦਿੱਤੇ ਗਏ, ਬਰਗਾੜੀ ਕਾਂਡ ਹੋਇਆ, ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ। ਉਹ 'ਤੇ ਕਦੀ ਵੀ ਇਹ ਪਾਰਟੀ ਨੇ ਖੁੱਲ੍ਹ ਕੇ ਆਪਣੇ ਵਿਚਾਰ ਨਹੀਂ ਰੱਖੇ, ਸੋ ਅੰਦਰ ਖਾਤੇ ਤੇ ਸਾਡੇ ਵਿਰੋਧੀਆਂ ਨਾਲ ਰਲ ਕੇ ਤੇ ਕੌਮੀ ਨੁਕਸਾਨ ਹੀ ਕਰਵਾਇਆ ਇਹਨਾਂ ਦੇ। ਵਲਟੋਹੇ ਸਾਹਿਬ ਨੂੰ ਚਾਹੀਦਾ ਹੈਗਾ ਕਿ ਜਿਸ ਤਰ੍ਹਾਂ ਸਾਰੀ ਕੌਮ ਇਕੱਠੀ ਹੋ ਰਹੀ ਹੈ, ਸਾਰੇ ਦਲਬੰਦੀਆਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਆ, ਇਹਨੂੰ ਵੀ ਆਪਣੀ ਜ਼ਮੀਰ ਜਗਾ ਲੈਣੀ ਚਾਹੀਦੀ ਆ। ਕਿਉਂ ਆਪਾਂ ਸਰੀਰ ਆ ਕਿਤੇ ਮਰ ਹੀ ਜਾਣਾ ਵਾ ਤੇ ਕਿਤੇ ਮਰੀ ਜ਼ਮੀਰ ਕਰਕੇ ਵੀ ਸੰਸਾਰ ਤੋਂ ਨਾ ਚਲੇ ਜਾਈਏ। ਸੋ ਵਲਟੋਹਾ ਸਾਹਿਬ ਨੂੰ ਚਾਹੀਦਾ ਕਿ ਹਲਕੇ ਦੇ ਵਿੱਚ ਨਾ ਖਲੋਣ ਤੇ ਭਾਈ ਅੰਮ੍ਰਿਤਪਾਲ ਸਿੰਘ ਸਪੋਰਟ ਕਰਨ, ਇਹਦੇ ਵਿੱਚ ਭਲਾਈ ਹੋਊਗੀ। ਤੇ ਨਹੀਂ ਤੇ ਫਿਰ ਉਹ ਜਿਸ ਤਰ੍ਹਾਂ ਅਕਾਲੀ ਦਲ ਤੇ ਨਹੀਂ ਮੈਂ ਕਹਿ ਸਕਦਾ, ਅਕਾਲੀ ਦਲ ਜਿਹੜਾ ਇਹਨਾਂ ਦਾ ਬਾਦਲਾਂ ਦਾ, ਉਹਨਾਂ ਨੇ ਰੋਲਤਾ ਵਾ ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਰੋਲਣ ਦੀ ਆਸ ਆ। ਇਹ ਗੁਰੂ ਰਾਮਦਾਸ ਦੇ ਘਰ ਇਹਨਾਂ ਜਾ ਜਾ ਕੇ ਕਿਹਾ ਵਾ ਕਿ ਜਿਹਨੇ ਬੇਅਦਬੀਆਂ ਕੀਤੀਆਂ ਜਾਂ ਕਰਵਾਈਆਂ ਉਹਦਾ ਰਵੇ ਕੱਖ ਨਾ। ਸੋ ਇਸ ਕਰਕੇ ਇਹ ਜਿਹੜੇ ਟੱਬਰ ਦੇ ਨਾਲ ਆ, ਬਾਦਲ ਟੱਬਰ ਦੇ ਨਾਲ ਆ, ਇਹਨਾਂ ਦਾ ਤਾਂ ਰਹਿਣਾ ਕੱਖ ਨਹੀਂ ਗਾ। ਸੋ ਇਹਨਾਂ ਨੂੰ ਚਾਹੀਦਾ ਹੈ ਕਿ ਆਪਣੀ ਜ਼ਮੀਰ ਨੂੰ ਜਗਾਉਣ ਤੇ ਕੌਮ ਦਾ ਸਾਥ ਦੇਣ, ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦੇਣ, ਸਰਦਾਰ ਸਿੰਘ ਸਿੰਘ ਮਾਨ ਦਾ ਸਾਥ ਦੇਣ। ਜਿਹੜੀ ਜਥੇਬੰਦੀ ਨੇ ਭਾਈ ਹਰਪਾਲ ਸਿੰਘ ਜੀ ਬਲੇਰ ਵਰਗੇ ਜਰਨੈਲ ਜਿਹੜੇ ਜਿਨ੍ਹਾਂ ਨੇ ਆਪਣਾ, ਕਿਉਂਕਿ ਭਾਈ ਹਰਪਾਲ ਸਿੰਘ ਜੀ ਬਹੁਤ ਹੀ ਇੱਕ ਸੁਲਝੇ ਇਨਸਾਨ ਦੇ ਬੜੇ ਕੌਮੀ ਦਰਦੋਂ ਰੱਖਦੇ ਆ। ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਦੇ ਨਾਲ ਉਹਨਾਂ ਨੇ ਆਹ ਥੋੜ੍ਹੇ ਦਿਨ ਪਹਿਲੋਂ ਜੇਲ੍ਹ ਦੇ ਵਿੱਚ ਵੀ ਜਾ ਕੇ ਆਏ ਆ, ਜ਼ਮਾਨਤ ਦੇ ਬਾਹਰ ਆਏ, ਤੇ ਉਹ ਪਹਿਲੋਂ ਵੀ ਉਹ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਉਹਨਾਂ ਵੱਲੋਂ ਪੇਸ਼ਕਸ਼ ਕੀਤੀ ਗਈ ਸੀ ਸਰਦਾਰ ਸਿੰਘ ਸਿੰਘ ਮਾਨ ਮਾਨ ਸਾਹਿਬ ਵੱਲੋਂ ਕਿ ਤੁਸੀਂ ਸਾਡੇ ਵੱਲੋਂ ਚੋਣ ਲੜੋ, ਪਰ ਉਹ ਚਲੋ ਪਰਿਵਾਰ ਦੀਆਂ ਕੋਈ ਹੁੰਦੀਆਂ ਵਾ ਸਲਾਹ ਮਸ਼ਵਰਾ ਵੀ ਹੁੰਦਾ, ਭਾਈ ਅੰਮ੍ਰਿਤਪਾਲ ਸਿੰਘ ਦੇ ਮਨ ਦੀ ਵਿਚਾਰ ਵੀ ਉਹਨਾਂ ਵੇਖਣੀ ਸੀਗੀ। ਸੋ ਚਲੋ ਉਹਨਾਂ ਨੇ ਇਹ ਵੀ ਚੰਗਾ ਕੀਤਾ ਕਿ ਉਹਨਾਂ ਕਿਸੇ ਪਾਰਟੀ ਦਾ ਸਮਰਥਨ ਨਹੀਂ ਲਿਆ ਤੇ ਆਜ਼ਾਦ ਤੌਰ ਤੇ ਉਹ ਆਪਣਾ ਖਡੂ ਹਲਕਾ ਖਡੂਰ ਸਾਹਿਬ ਜੋ ਗੁਰੂਆਂ ਦੀ ਧਰਤੀ ਆ, ਇੱਥੇ ਉਹ ਚੋਣ ਮੈਦਾਨ ਦੇ ਵਿੱਚ ਉਤਰੇ ਆ ਤੇ ਉਹਨਾਂ ਦੇ ਹੱਕ ਦੇ ਵਿੱਚ ਸਰਦਾਰ ਹਰਪਾਲ ਸਿੰਘ ਬਲੇਰ ਸਾਹਿਬ ਨੇ ਆਪਣਾ ਨਾਮ ਵਾਪਸ ਲੈ ਕੇ, ਆਪਣੇ ਕਾਗਜ਼ ਵਾਪਸ ਲੈ ਕੇ ਇੱਕ ਬਹੁਤ ਵੱਡੀ ਕੁਰਬਾਨੀ ਦਾ ਸਬੂਤ ਦਿੱਤਾ, ਜਦੋਂ ਕਿ ਕੁਰਸੀ ਨੂੰ, ਸੀਟ ਨੂੰ ਛੱਡਣ ਨੂੰ ਕੋਈ ਵੀ ਤਿਆਰ ਨਹੀਂ ਹੁੰਦਾ, ਹਾਰ ਭਾਵੇਂ ਜਾਵੇ, ਪਰ ਮੈਂ ਸਮਝਦਾ ਕਿ ਸਰਦਾਰ ਹਰਪਾਲ ਸਿੰਘ ਬਲੇਰ ਸਾਹਿਬ ਦਾ ਇਹ ਇੱਕ ਬਹੁਤ ਹੀ ਵਧੀਆ ਸ਼ਲਾਘਾਯੋਗ ਕਦਮ ਤੇ ਦਲੇਰੀ ਭਰਿਆ ਕਦਮ ਆ ਤੇ ਉਹ ਆਪਣੇ ਆਪ ਨੂੰ ਸਮਝਦੇ ਅੱਜ ਤੋਂ ਐਮ ਪੀ ਸਾਹਿਬ ਆ, ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਉਹ ਪੂਰਾ ਮੋਢੇ ਨਾਲ ਮੋਢਾ ਰਲਾ ਕੇ ਆਪਸ ਵਿੱਚ ਚੱਲਣਗੇ ਜੀ।
ਤੇ ਸਰਦਾਰ ਸਾਹਿਬ, ਜਿਸ ਤਰ੍ਹਾਂ ਆਪਾਂ ਕੱਲ੍ਹ ਦੇਖਿਆ ਵਾ ਕਿ ਨੌਜਵਾਨ ਦਫ਼ਤਰ ਦਾ ਉਦਘਾਟਨ ਕੀਤਾ ਸੀ, ਨੌਜਵਾਨਾਂ 'ਚ ਬਹੁਤ ਇਕੱਠ ਸੀ ਨੌਜਵਾਨਾਂ ਦਾ ਤੇ ਉਹਨਾਂ ਦੇ ਦਿਲਾਂ ਵਿੱਚ ਬਹੁਤ ਉਤਸ਼ਾਹ ਸੀ। ਤੇ ਇਸ ਵਾਰ ਆਪਾਂ ਖਡੂਰ ਸਾਹਿਬ ਦੇ ਹਲਕਾ ਨਿਵਾਸੀਆਂ ਨੂੰ ਕੀ ਕਹਿ ਸਕਦੇ ਹਾਂ ਕਿ ਜੋ ਬੀਬੀ ਖਾਲੜਾ ਨੇ ਉਦੋਂ ਇਲੈਕਸ਼ਨ ਲੜੀ ਸੀ ਤੇ ਉਹਦੇ ਵਿੱਚ ਤੇ ਇਹਦੇ ਵਿੱਚ ਕਿੰਨਾ ਕੁ ਆਪਾਂ ਨੂੰ ਅੰਤਰ ਜਾਪਦਾ ਹੈ ਜੀ?
ਇਹ ਨਾ ਭਾਈ ਸਾਹਿਬ ਅੰਤਰ ਰਹਿ ਨਹੀਂ ਜਾਣਾ, ਜਾਪਦਾ ਸੀਗਾ ਜ਼ਰੂਰ, ਕਿਉਂਕਿ ਬੀਬੀ ਜੀ ਹੁਣਾਂ ਨੇ ਵੀ ਜਦੋਂ ਇਲੈਕਸ਼ਨ ਲੜੀ ਆ, ਆਪਾਂ ਬ੍ਰਹਮਪੁਰਾ ਸਾਹਿਬ ਨੇ ਜੀਤ ਸਿੰਘ ਨੂੰ ਬਹਾਤਾ, ਟਿਕਟ ਉਹਦੀ ਵਾਪਸ ਲੈ ਲਈ ਤੇ ਬੀਬੀ ਹੁਣ ਇਲੈਕਸ਼ਨ ਲੜੀ, ਉਦੋਂ ਵੀ ਤਕਰੀਬਨ ਦੋ ਲੱਖ ਚੌਦਾਂ ਹਜ਼ਾਰ ਵੋਟ ਜਿਹੜੀ ਆ ਉਹ ਬੀਬੀ ਨੂੰ ਤੇਰਾਂ ਚੌਦਾਂ ਹਜ਼ਾਰ ਤੁਸੀਂ ਲਿਖਿਆ ਹੋਣਾ ਪਈ ਆ, ਤੇ ਮਤਲਬ ਇੱਕ ਵੋਟ ਘੱਟ ਨਹੀਂ ਹੁੰਦੀ।
ਜੀ ਜੀ।
ਤੇ ਫਿਰ ਵੀ ਚਲੋ ਜਿਵੇਂ ਰਵਾਇਤੀ ਪਾਰਟੀਆਂ ਦਾ ਬਣਿਆ ਹੁੰਦਾ ਵਾ, ਇਸ ਕਰਕੇ ਸਾਨੂੰ ਚਲੋ ਭਾਵੇਂ ਜਿੱਤ ਨਹੀਂ ਹੋਈ, ਪਰ ਅਸੀਂ ਉਹ ਸਮਝਦੇ ਹਾਂ ਸਾਡੀ ਬੀਬੀ ਸਰਦਾਰ ਪਰਮਜੀਤ ਕੌਰ ਜੀ ਖਾਲੜਾ ਜਿਹੜੇ ਆ, ਉਹਨਾਂ ਦੀ ਉਦੋਂ ਵੀ ਜਿੱਤ ਸੀਗੀ। ਤੇ ਹੁਣ ਐਰਕਾਂ ਇਸ ਵਾਰੀ ਤੇ ਗੁਰੂ ਦੀ ਕਿਰਪਾ ਹੋ ਜਾਣੀ ਹੈ ਜੀ। ਕੌਮ ਦਾ ਬਦਲਾਅ, ਨੌਜਵਾਨਾਂ ਦਾ ਬਦਲਾਅ, ਆਮ ਜਿਹੜੇ ਆ ਪੜ੍ਹੇ ਲਿਖੇ ਸਿਆਣੇ ਲੋਕ, ਵਕੀਲ ਤਬਕਾ ਜਾਂ ਸਾਡੇ ਜਿੰਨੇ ਬੁੱਧੀਜੀਵੀ ਲੋਕ ਆ ਜਿਨ੍ਹਾਂ ਨੂੰ ਪਤਾ ਹੈ ਕਿ ਕੌਮ ਨੂੰ ਕਿੱਥੋਂ ਮਾਰ ਪੈ ਰਹੀ ਆ, ਉਹ ਸਾਰੇ ਇਹ ਚਾਹੁੰਦੇ ਆ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸਰਕਾਰ ਅੱਗੇ ਆਵੇ, ਸਰਦਾਰ ਅੰਮ੍ਰਿਤਪਾਲ ਸਿੰਘ ਵਰਗੇ ਨੌਜਵਾਨ ਅੱਗੇ ਆਉਣ। ਜਿਸ ਤਰ੍ਹਾਂ ਭਾਈ ਹਰਚੰਦ ਸਿੰਘ ਜੀ ਉੱਧਰੋਂ ਜਲੰਧਰ ਤੋਂ ਇਲੈਕਸ਼ਨ ਲੜ ਰਹੇ ਨੇ, ਉੱਧਰੋਂ ਮੈਂ ਸੰਗਰੂਰ ਤੋਂ, ਬਰਨਾਲੇ ਤੋਂ, ਕਿੱਥੋਂ ਲੜ ਰਿਹਾ ਸਰਦਾਰ ਬੇਅੰਤ ਸਿੰਘ ਜੀ, ਸ਼ਹੀਦ ਭਾਈ ਬੇਅੰਤ ਸਿੰਘ, ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਗੱਡੀ ਚਾੜ੍ਹਿਆ ਸੀ, ਉਹਨਾਂ ਦਾ ਮੁੰਡਾ ਨੌਜਵਾਨ ਯੋਧਾ ਇਲੈਕਸ਼ਨ ਦੇ ਵਿੱਚ ਆ। ਸੋ ਸਾਡੇ ਮੇਰੀ ਤੇ ਪੂਰੇ ਪੰਜਾਬ ਨੂੰ ਬੇਨਤੀ ਆ ਕਿ ਆਪਾਂ ਪਾਰਟੀ ਤੋਂ ਉੱਪਰ ਉੱਠ ਕੇ, ਹਾਰ ਧੜੇ ਤੋਂ ਉੱਪਰ ਉੱਠ ਕੇ, ਆਪਣੇ ਜਿੰਨੇ ਵੀ ਵੱਧ ਤੋਂ ਵੱਧ ਨੁਮਾਇੰਦੇ ਆ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਸੋਚ ਰੱਖਣ ਵਾਲੇ, ਚਾਹੇ ਆਜ਼ਾਦ ਖਲੋਤੇ ਆ, ਚਾਹੇ ਉਹ ਪਾਰਟੀ ਟਿਕਟ ਲੜ ਰਹੇ ਆ, ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ ਜਾਵੇ। ਆਹ ਜਿਹੜੇ ਪੁਰਾਣੇ ਚਿਹਰੇ ਤੁਰੇ ਫਿਰਦੇ, ਚਾਹੇ ਉਹ ਕਾਂਗਰਸੀਏ ਆ, ਚਾਹੇ ਉਹ ਬਾਦਲ ਕਿਆਂ ਦੇ ਆ, ਤੇ ਝਾੜੂ ਵਾਲਿਆਂ ਦਾ ਆਪਾਂ ਨਾਂ ਨਹੀਂ ਲੈਣਾ, ਕਿਉਂਕਿ ਹੁਣ ਜੋਕਰ ਜਿਹਾ ਮੁੱਖ ਮੰਤਰੀ ਭਗਵੰਤ ਮਾਨ ਜਿਹੜਾ, ਉਹ ਆਂਦਾ ਮੈਨੂੰ ਤੇਰਾਂ ਬਾਹਾਂ ਹੋਰ ਦੇ ਦਿਓ। ਇਹਨੂੰ ਬੰਦਾ ਪੁੱਛਣ ਵਾਲਾ ਹੋਵੇ ਵੀ ਤੈਨੂੰ ਬਾਨਵੇਂ ਬਾਹਾਂ ਦਿੱਤੀਆਂ ਪੰਜਾਬ ਵਾਸੀਆਂ ਨੇ, ਤੂੰ ਇੱਕ ਭੰਡ ਬੰਦਾ ਸਾਂ, ਨਕਲਾਂ ਕਰਦਾ ਸਾਂ, ਤੈਨੂੰ ਸਰਦਾਰੀ ਦੇ ਦਿੱਤੀ ਕੌਮ ਨੇ, ਪੰਜਾਬ ਦੇ ਲੋਕਾਂ ਨੇ, ਤੇ ਤੂੰ ਜਾ ਕੇ ਦਿੱਲੀ ਦੇ ਝੱਗੇ 'ਚ ਵੜ ਗਿਆ। ਪੰਜਾਬ ਦਾ ਤੂੰ ਪੁੱਛਿਆ ਕਾਹਨੂੰ? ਸਾਡੇ ਨੌਜਵਾਨ ਚੁੱਕ ਚੁੱਕ ਕੇ ਜੇਲ੍ਹਾਂ ਸੁੱਟੀ ਜਾਂਦਾ, ਨਸ਼ੇ ਤੇ ਕੋਈ ਕੰਟਰੋਲ ਨਹੀਂ, ਕਤਲਾਂ ਕਤਲ ਜਿਹੜੇ ਆ, ਕਤਲੋ ਗਾਰਤ ਆ, ਉਹ ਅੱਗੇ ਨੂੰ ਵੱਧ ਚੁੱਕੀ ਆ, ਤੇ ਤੂੰ ਆਂਹਦਾ ਮੈਨੂੰ ਫਿਰ ਤੇਰਾਂ ਬਾਹਾਂ ਬਣਾ ਦਿਓ। ਉਹ ਭਾਈ ਤੇਰੀ ਕਿਤੇ ਚੱਲਦੀ ਆ ਨਹੀਂ। ਸਾਡੇ ਨੌਜਵਾਨ, ਸਾਡੇ ਕਿਸਾਨ ਅੰਦਰ ਦਿੱਤੇ ਆ, ਉਹਦਾ ਤੈਨੂੰ ਦੁੱਖ ਕੋਈ ਨਹੀਂ। ਹੁਣ ਤੇਰਾ ਕੇਜਰੀਵਾਲ ਅੰਦਰ ਦਿੱਤਾ ਅਗਲਿਆਂ ਨੇ ਫੜ ਕੇ, ਤੇ ਉਹਦਾ ਬੀਪੀ ਵੀ ਘਟ ਰਿਹਾ ਵਾ, ਉਹਦੀ ਸ਼ੂਗਰ ਵੀ ਘਟ ਰਹੀ ਆ। ਬਗਾਨੇ ਮਾਵਾਂ ਦੇ ਪੁੱਤ ਜਿਹੜੇ ਤੋਂ ਤੀਹ ਤੀਹ ਸਾਲ ਤੋਂ ਅੰਦਰ ਦਿੱਤੇ ਆ, ਕੀ ਉਹਨਾਂ ਦਾ ਬੀਪੀ ਸ਼ੂਗਰ ਨਹੀਂ ਘਟਦਾ? ਕੀ ਉਹਨਾਂ ਦੇ ਘਰਦਿਆਂ ਨੂੰ ਕੋਈ ਬਿਮਾਰੀ ਨਹੀਂ ਲੱਗਦੀ? ਜਾਂ ਜਿਹੜੇ ਨੌਜਵਾਨ ਜੇਲ੍ਹਾਂ ਵਿੱਚ ਤਾੜੇ ਆ, ਕੀ ਉਹਨਾਂ ਦਾ ਤੁਹਾਨੂੰ ਫਿਕਰ ਨਹੀਂ ਹੈਗਾ? ਇਸ ਕਰਕੇ ਮੇਰੀ ਇਹ ਪੰਜਾਬ ਵਾਸੀਆਂ ਨੂੰ ਬੇਨਤੀ ਆ ਕਿ ਪੰਜਾਬ ਦੇ ਜੁਝਾਰੂ ਪੰਜਾਬੀਓ, ਤਕੜੇ ਹੋ ਜਾਓ। ਆਪਾਂ ਬਥੇਰਾ ਜਿਹੜਾ ਆਟਾ ਦਾਲ ਮੁਫਤ ਫਰੀ ਬੱਤੀਆਂ ਲੈ ਲਈਆਂ ਵਾ, ਕੁਛ ਨਹੀਂ ਹੋਣ ਲੱਗਾ, ਕੁਝ ਨਹੀਂ ਕਰ ਸਕਦੇ। ਸੋ ਹੁਣ ਸਾਰੇ ਮੁਹੱਈਆ ਕਰਕੇ ਇੱਕ ਕੌਮੀ ਪਾਰਟੀ ਜਿਹੜੀ ਪੰਜਾਬ ਦੀ ਗੱਲ ਕਰੇ, ਜਿਹੜੀ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੇ, ਸਾਨੂੰ ਆਟੇ ਦਾਲ ਤੱਕ ਨਾ ਰੱਖੇ, ਸਾਨੂੰ ਬੱਤੀ ਫਰੀ ਤੱਕ ਨਾ ਰੱਖੇ। ਇਹ ਦਿੰਦੇ ਜ਼ਰੂਰ ਪਰ ਮੁੜ ਕੇ ਮਿਹਣੇ ਮਾਰਦੇ ਆ। ਸਹੂਲਤਾਂ ਦੇਣੀਆਂ ਸਰਕਾਰਾਂ ਦੇ ਕੰਮ ਹੁੰਦੇ ਆ। ਸਰਦਾਰ ਮਹਾਰਨਜੀਤ ਸਿੰਘ ਜੀ ਘਰਾਂ ਜਾ ਜਾ ਕੇ ਲੋਕਾਂ ਦੇ ਆਟਾ ਕਣਕ ਸੁੱਟਦੇ ਰਹੇ ਆ, ਪਰ ਜਿੱਥੇ ਉਹ ਕਾਨੂੰਨ ਕਾਨੂੰਨ ਦੀ ਗੱਲ ਸੀ, ਉੱਥੇ ਉਹ ਪੂਰਾ ਉਹਨੂੰ ਸਹੀ ਸਲਾਮਤ ਰੱਖਦੇ ਸੀ। ਸੋ ਇਹਨਾਂ ਨੇ ਸਾਨੂੰ ਆ ਭੁੱਖ ਤੇ ਹੀ ਸਾਨੂੰ ਆਟਾ ਦਾਲ ਤੇ ਦੇ ਦਿੱਤਾ, ਮੰਗਤੇ ਬਣੇ ਫਿਰਨੇ ਅਸੀਂ। ਜਿੱਥੇ ਸਾਡੀਆਂ ਨੌਕਰੀਆਂ ਦੀ ਗੱਲ, ਸਾਡੇ ਮੁੰਡੇ ਬੱਚੇ ਕੁੜੀਆਂ ਬਾਹਰ ਜਾ ਰਹੇ ਆ, ਬਾਹਰੋਂ ਬੱਚੇ ਲਿਆ ਕੇ ਪਟਵਾਰੀ ਭਰਤੀ ਕਰੀ ਜਾ ਰਹੇ ਆ, ਬਾਹਰੋਂ ਲਿਆ ਲਿਆ ਮਾਸਟਰ ਭਰੀ ਕਰੀ ਜਾ ਭਰਤੀ ਕਰੀ ਜਾ ਰਹੇ ਆ, ਬਾਹਰੋਂ ਲਿਆ ਲਿਆ ਕੇ ਵੈਟਰਨਰੀ ਡਾਕਟਰ ਜਿਹੜੇ ਆ, ਡੰਗਰ ਡਾਕਟਰ ਜਿਹੜੇ ਉਹ ਭਰਤੀ ਕਰੀ ਜਾਣ ਡਏ ਆ। ਸਾਡੇ ਬੱਚੇ ਜਿਹੜੇ ਆ ਉਹ ਬੇਰੁਜ਼ਗਾਰ ਤੁਰੇ ਫਿਰਨ ਡਏ ਆ। ਸੋ ਮੇਰੀ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਆ ਕਿ ਇਹਨਾਂ ਪਾਰਟੀਆਂ ਨੂੰ ਖਹਿੜਾ ਛੱਡ ਕੇ, ਇਹਨਾਂ ਦਾ ਇਹਨਾਂ ਸਾਰੀਆਂ ਪਾਰਟੀਆਂ ਨੂੰ ਤਿਆਗ ਕੇ ਸਿਰਫ ਤੇ ਸਿਰਫ ਜਿਸ ਤਰ੍ਹਾਂ ਪਹਿਲੋਂ ਆਂਹਦੇ ਰਹੇ ਨਾ, ਕੋਈ ਆਂਹਦਾ ਇਸ ਵਾਰ ਕੇਜਰੀਵਾਲ ਦੀ ਸਰਕਾਰ, ਕੋਈ ਆਂਹਦਾ ਇਸ ਵਾਰ ਫਲਾਣੇ ਸਰਕਾਰ, ਕੋਈ ਆਂਹਦਾ ਢੀਂਗੜੀ ਵਾਲੀ ਸਰਕਾਰ। ਸੋ ਮੇਰੇ ਵੱਲੋਂ ਦਿਲਬਾਗ ਸਿੰਘ ਗਿੱਲ ਪਿੰਡ ਦੀਨੇਵਾਲ ਵੱਲੋਂ ਸਰਦਾਰ ਸਿੰਘ ਸਿੰਘ ਮਾਨ ਦਾ ਹਲਕਾ ਸੇਵਾਦਾਰ ਹੋਣ ਕਰਕੇ ਖਡੂਰ ਸਾਹਿਬ ਤੋਂ ਇਹ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇਸ ਵਾਰ ਸਰਦਾਰ ਸਿੰਘ ਸਿੰਘ ਮਾਨ ਦੀ ਸਰਕਾਰ ਲਿਆਓ ਤੇ ਆਪਣੇ ਹੱਕ ਬਚਾਓ ਤੇ ਪੰਜਾਬ ਦੀ ਆਨ ਬਾਨ ਸ਼ਾਨ ਤੇ ਜਿਹੜਾ ਜਿੱਤੇ ਆਪਾਂ ਜਿਹਨੇ ਆਪਾਂ ਨੂੰ ਭੇਜਿਆ ਹੈ ਤੇ ਜਿਹਨੇ ਆਪਾਂ ਨੂੰ ਸੱਦਣਾ, ਗੁਰੂ ਸਾਹਿਬ ਅਕਾਲ ਪੁਰਖ ਵਾਹਿਗੁਰੂ ਦੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਆਨ ਬਾਨ ਸ਼ਾਨ ਜਿਹੜੀ ਆ, ਉਹਨੂੰ ਬਰਕਰਾਰ ਰੱਖਣ ਵਾਸਤੇ, ਕਿਉਂਕਿ ਇਸ ਵੇਲੇ ਆਪਾਂ ਮੱਥਾ ਟੇਕਣ ਜੋਗੇ ਰਹਿ ਗਏ ਹਾਂ। ਗੁਰੂ ਸਾਹਿਬਾਂ ਦੀ ਸ਼ਾਨ ਰੁਲੀ ਪਈ ਆ ਗੁਰੂ ਦੇ ਪੰਥ ਦੀ, ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਸ ਵੇਲੇ ਬਹੁਤ ਥੱਲੇ ਲੱਗੇ ਹੋਏ ਨੇ। ਇਹਨਾਂ ਨੇ ਜਿਹੜਾ ਵਾ ਉਹ ਸਾਡੀਆਂ ਸਰਕਾਰਾਂ ਨੇ ਸਾਨੂੰ ਕੋਈ ਨਿਆਂ ਨਹੀਂ ਲੈ ਕੇ ਦਿੱਤਾ। ਸੋ ਇਸ ਕਰਕੇ ਜੇ ਆਪਾਂ ਬੇਅਦਬੀਆਂ ਦੇ ਗੁਰੂ ਸਾਹਿਬ ਦੇ ਨਿਆਂ ਲੈਣਾ ਵਾ, ਆਪਣੇ ਸ਼ਹੀਦ ਸਿੰਘਾਂ ਦੇ ਨਿਆਂ ਲੈਣੇ ਆ, ਆਪਣੇ ਹੋਰ ਜੋ ਵਧੀਕੇ ਆ ਪੰਜਾਬ ਨੂੰ ਉਹਦੇ ਨਿਆਂ ਲੈਣੇ ਆ, ਤੇ ਸਿਰਫ ਤੇ ਸਿਰਫ ਸਰਦਾਰ ਸਿੰਘ ਸਿੰਘ ਮਾਨ ਦੀ ਸਰਕਾਰ ਲਿਆਈਏ। ਉਹਨਾਂ ਦੇ ਨਾਲ ਉਹਨਾਂ ਦੇ ਜਿਹੜੇ ਹਮ ਖਿਆਲੀ ਇਨਸਾਨ ਆ, ਭਾਈ ਅੰਮ੍ਰਿਤਪਾਲ ਸਿੰਘ ਜੀ ਵਰਗੇ, ਭਾਈ ਹਰਚੰਦ ਸਿੰਘ ਜੀ ਵਰਗੇ, ਉੱਧਰੋਂ ਸ਼ਹੀਦ ਭਾਈ ਬੇਅੰਤ ਸਿੰਘ ਦੇ ਲੜਕੇ ਖਲੋਤੇ ਆ। ਇਸ ਤਰ੍ਹਾਂ ਦੇ ਜਿਹੜੇ ਆਪਾਂ ਬਾਰਾਂ ਤੇਰਾਂ ਬੰਦੇ ਕਿਤੇ ਉੱਥੇ ਪਾਰਲੀਮੈਂਟ ਵਿੱਚ ਭੇਜ ਦਿੱਤੇ ਤੇ ਇਹੋ ਜਿਹਾ ਕੋਈ ਮੁੱਦਾ ਨਹੀਂ ਹੋਊਗਾ ਜਿਹੜਾ ਪੰਜਾਬ ਦਾ ਅੜਿਆ ਰਹਿ ਜਾਊਗਾ। ਸੋ ਮੇਰੀ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਆ ਕਿ ਆਪਾਂ ਇੱਕ ਮੁੱਠ ਹੋ ਕੇ ਸਾਰੇ ਧੜਿਆਂ ਤੋਂ ਉੱਠ ਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਹੋਣਾਂ ਦੀ ਖਡੂਰ ਸਾਹਿਬ ਤੋਂ ਮਦਦ ਕਰੀਏ। ਬਾਕੀ ਜਿੱਥੇ ਜਿੱਥੇ ਵੀ ਸਰਦਾਰ ਸਿੰਘ ਸਿੰਘ ਮਾਨ ਦੇ ਕੈਂਡੀਡੇਟ ਖਲੋਤੇ ਆ ਜਾਂ ਚੰਗੇ ਉਮੀਦਵਾਰ ਖਲੋਤੇ ਆ, ਉਹਨਾਂ ਦੀ ਮਦਦ ਕਰਕੇ ਇਹਨਾਂ ਸਰਕਾਰਾਂ ਨੂੰ ਚੱਲਦਾ ਕਰੀਏ, ਭਾਵੇਂ ਉਹ ਝਾੜੂ ਵਾਲੇ ਆ ਤੇ ਭਾਵੇਂ ਤੱਕੜੀ ਵਾਲੇ ਚਿੱਟਾ ਵੇਚਣ ਵਾਲੇ ਤੇ ਭਾਵੇਂ ਖੂਨੀ ਪੰਜੇ ਵਾਲੇ ਆ, ਇਹਨਾਂ ਸਾਰਿਆਂ ਨੂੰ ਚੱਲਦਾ ਕਰੋ ਤੇ ਪੰਜਾਬ ਦੇ ਵਿੱਚ ਇੱਕ ਤਰਫਾ ਸਰਕਾਰ ਜਿਹੜੀ ਆ ਸਰਦਾਰ ਸਿੰਘ ਸਿੰਘ ਮਾਨ ਦੀ ਬਣਾਓ, ਸਰਦਾਰ ਅੰਮ੍ਰਿਤਪਾਲ ਸਿੰਘ ਨੂੰ ਜਿਤਾਈਏ, ਹੋਰ ਉਹਨਾਂ ਨਾਲ ਸਿੰਘ ਜਿਤਾਈਏ। ਸੋ ਸਾਡੀਆਂ ਇਹ ਬੇਨਤੀਆਂ ਵਾ ਜੀ।
ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਸੀਟ ਖਡੂਰ ਸਾਹਿਬ ਵਾਲੀ ਸੀਟ, ਲੋਕ ਸਭਾ ਹਲਕਾ ਖਡੂਰ ਸਾਹਿਬ ਦੀ ਸੀਟ ਆ, ਇੱਥੇ ਸਾਰਿਆਂ ਦੀ ਅੱਖ ਟਿਕੀ ਹੋਈ ਆ। ਤੇ ਆਪਾਂ ਐਤਕੀ ਪ- ਸਾਰਿਆਂ ਦੀ ਪ- ਸਰਦਾਰ ਦਿਲਬਾਗ ਸਿੰਘ ਹੁਣਾਂ ਨੇ ਅਪੀਲ ਕੀਤੀ ਆ ਕਿ ਐਤਕੀ ਆਪਾਂ ਸ- ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਜ਼ਰੂਰ ਜਿਤਾਈਏ, ਤਾਂ ਕਿ ਜੋ ਪਿਛਲੀ ਵਾਰੀ ਆਪਣੇ ਕੋਲ ਕਮੀਆਂ ਪੇਸ਼ੀਆਂ ਰਹਿ ਗਈਆਂ ਬੀਬੀ ਖਾਲੜਾ ਵਾਰੀ, ਉਹ ਐਤਕੀ ਪੂਰੀਆਂ ਕਰਦੇ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।